ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਸੀ, ਮੇਰੀ ਦਾਦੀ ਮੈਨੂੰ ਕਹਾਣੀ ਸੁਣਾਉਂਦੀ ਹੁੰਦੀ ਸੀ, ਨਾਲ ਬਾਬਾ ਮਰਦਾਨਾ ਸੀ, ਕਿਸੇ ਪਿੰਡ ਦੀ ਜੂਹ ਤੇ ਬੈਠੇ, ਕਹਿੰਦੇ ਮਰਦਾਨਿਆਂ ਛੇੜ ਰਬਾਬ, ਬਾਣੀ ਉਚਰੀਏ। ਮਰਦਾਨੇ ਨੇ ਰਬਾਬ ਛੇੜੀ, ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕੋਈ ਰੱਬ ਦਾ ਬੰਦਾ ਆ ਗਿਆ ਆਪਣੇ ਪਿੰਡ, ਆਪਣੇ ਪਿੰਡ ਦੀ ਜੂਹ ਤੇ ਬੈਠਾ ਹੈ, ਸਿੱਧੀ ਰੱਬ ਨਾਲ ਹੈ, ਉਹਦੀ ਸਤਸੰਗ ਕਰ ਲਈਏ, ਕਿਸਮਤਾਂ ਪਲਟ ਦੂਗਾ। ਪਿੰਡ ਸਾਰਾ ਇਕੱਠਾ ਹੋ ਕੇ ਗਿਆ। ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ? ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਸਾਡੇ ਰਸਤੇ ਭਾਈ ਸੱਚ ਵਾਲੇ ਐ, ਔਖੇ ਰਾਹ ਐ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ ਨਾਲ। ਨਾ ਜੀ, ਕਹਿੰਦੇ ਚੱਲਾਂਗੇ। ਕਹਿੰਦੇ ਚਲੋ ਫਿਰ। ਤੁਰੇ ਗਏ, ਤੁਰੇ ਗਏ, ਗਾਹਾਂ ਸੋਨੇ ਦੇ ਢੇਰ ਆ ਗਏ। ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਗੱਲ, ਬਾਤ ਬਾਤ ਜਿਵੇਂ ਬਾਤਾਂ ਪਾਉਂਦੇ ਆ ਨਾ ਬੱਚਿਆਂ ਨੂੰ ਸਵਾਉਣ ਵੇਲੇ ਸ਼ਾਮ ਨੂੰ, ਰਾਤ ਨੂੰ ਬਾਤ ਪਾਉਂਦੀ ਹੁੰਦੀ ਸੀ। ਤੇ ਸੋਨੇ ਦੇ ਢੇਰ ਆ ਗਏ। ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਲੈ ਥੋੜਾ ਚਿਰ ਤੁਰਨ ਵਾਲੀ ਕੰਮ ਬਣ ਗਿਆ ਆਪਣਾ ਤਾਂ। ਉਹ ਤਾਂ ਜੀ ਚਲੇ ਗਏ, ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨੇ ਵਾਲੇ ਨਹੀਂ ਹੈਗੇ, ਅਸੀਂ ਤਾਂ ਨਾਲ ਤੁਰਾਂਗੇ। ਕਹਿੰਦੇ ਕਹਿੰਦੇ ਰਾਹ ਔਖੇ ਆ ਸਕਦੇ ਨੇ। ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ। ਅੱਗੇ ਤੁਰੇ ਗਏ, ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ, ਚਾਂਦੀ ਵੀ ਵਿੱਚ ਹੀ ਪਈ। ਉਹ ਬਾਕੀਆਂ ਨੇ ਸਾਰਿਆਂ ਨੇ ਕਿਹਾ, ਕਹਿੰਦੇ ਲੈ ਉਹਨਾਂ ਨਾਲੋਂ ਵਧੀਆ ਰਹਿ ਗਏ, ਹੀਰੇ ਮੋਤੀ ਮਿਲ ਗਏ, ਉਹ ਵੀ ਘਰ ਨੂੰ ਮੁੜ ਆਏ। ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਨੇ ਪੁੱਛਿਆ ਭਾਈ ਮਰਦਾਨਿਆ ਤੂੰ? ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਮਰਦਾਨਾ ਬਾਬਾ ਕਹਿੰਦਾ ਕਹਿੰਦਾ ਕੀ ਸਮਝਾਵਾਂ ਮੈਂ ਬਾਬਾ ਜੀ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਚਲੇ ਗਏ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੈਨੂੰ ਉਹ ਤੋਂ ਵੱਧ ਹੋਰ ਖਜ਼ਾਨਾ ਕੀ ਚਾਹੀਦਾ। ਜਦੋਂ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਤਾਂ ਲੋਕ ਨੇ, ਜਦੋਂ ਉਹੀ ਮੇਰੇ ਨਾਲ ਨੇ, ਫਿਰ ਮੈਨੂੰ ਕਾਹਦਾ ਖਤਰਾ ਬਈ? ਮੈਂ ਕਿਉਂ ਬੋਲਾਂ? ਲੋਕ ਬੋਲਦੇ ਨੇ, ਮੇਰੇ ਵੱਲੋਂ ਵਕੀਲ ਬਣ ਕੇ ਬੋਲਦੇ ਆ ਲੋਕ।